ਖਡੂਰ ਸਾਹਿਬ ਦੀ ਨਗਰੀ ਦੇ ਭਾਈ ਜੋਧਾ ਗੁਰੂ ਨਾਨਕ ਦੇਵ ਜੀ ਦੇ ਪੂਰਨ ਸ਼ਰਧਾਵਾਨ ਗੁਰਸਿੱਖ ਸਨ। ਆਪ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਜਾ ਕੇ ਕਈ ਵਾਰ ਦਰਸ਼ਨ ਕਰ ਚੁੱਕੇ ਸਨ। ਕੀਰਤਨ ਤੇ ਗੁਰਬਾਣੀ ਦੇ ਰਸ ਨਾਲ ਭਰਪੂਰ ਜੀਵਨ ਵਾਲੇ ਬਣ ਚੁੱਕੇ ਸਨ। ਸਵੇਰੇ ਅੰਮ੍ਰਿਤ ਵੇਲੇ ਜਾਗਦੇ ਤੇ ਪਿੰਡ ਦੇ ਬਾਹਰਲੇ ਖੂਹ 'ਤੇ ਸਭ ਤੋਂ ਪਹਿਲੇ ਇਸ਼ਨਾਨ ਕਰਨ ਲਈ ਪੁੱਜਦੇ ਸਨ। ਇਸ਼ਨਾਨ ਕਰਨ ਮਗਰੋਂ ਕਈ ਵਾਰ ਉੱਥੇ ਹੀ ਖੂਹ ਦੇ ਨੇੜੇ ਹੀ ਇਕਾਂਤ ਵਿੱਚ ਪਾਠ ਕਰਨ ਬਹਿ ਜਾਂਦੇ ਸਨ। ਉਹਨਾਂ ਨੇ ਜਪੁਜੀ ਸਾਹਿਬ ਦੀਆਂ ਪੌੜੀਆਂ ਤੇ ਹੋਰ ਬਹੁਤ ਸਾਰੇ ਸ਼ਲੋਕ ਗੁਰੂ ਨਾਨਕ ਦੇਵ ਜੀ ਦੇ ਉਚਾਰਨ ਕੀਤੇ ਹੋਏ ਮੂੰਹ ਜ਼ਬਾਨੀ ਕੰਠ ਕੀਤੇ ਹੋਏ ਸਨ ਤੇ ਬਸ ਦਿਨ ਚੜ੍ਹਨ ਤੱਕ ਇਸ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਉਹ ਬਾਣੀ ਪੜ੍ਹਨ ਵਿੱਚ ਜੁਟੇ ਰਹਿੰਦੇ ਸਨ। ਭਾਈ ਭਾਨਾ ਜੀ ਬਿਆਸ ਦੇ ਪੱਤਣ ਤੋਂ ਲੰਘ ਕੇ ਖਡੂਰ ਥਾਣੀ ਲੰਘ ਕੇ ਸ੍ਰੀ ਕਰਤਾਰਪੁਰ ਜਾਂਦੇ ਸਨ। ਉਹ ਵੀ ਭਾਈ ਜੋਧਾ ਜੀ ਵਾਂਗ ਪੂਰਨ ਗੁਰਸਿੱਖ ਸਨ। ਉਹ ਬਾਣੀ ਰਸੀਏ ਪ੍ਰੀਤਵਾਨ ਸਨ। ਉਹ ਸਾਲ ਵਿੱਚ ਦੋ ਚਾਰ ਵਾਰ ਜ਼ਰੂਰ ਹੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਲਈ ਜਾਂਦੇ ਸਨ ਤੇ ਭਾਈ ਜੋਧਾ ਜੀ ਵੀ ਜਾਂਦੇ ਰਹਿੰਦੇ ਸਨ। ਖਡੂਰ ਪਿੰਡ ਵੱਡਾ ਨਗਰ ਸੀ ਤੇ ਸੈਂਕੜੇ ਘਰ ਇੱਥੇ ਵਸਦੇ ਸਨ, ਪਰ ਸਾਡੇ ਪਿੰਡ ਵਿੱਚੋਂ ਭਾਈ ਜੋਧਾ ਜੀ ਹੀ ਇੱਕ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਨ, ਜਿਨ੍ਹਾਂ ਨੂੰ ਭਾਈ ਭਾਨਾ ਜੀ ਜ਼ਰੂਰ ਮਿਲਦੇ ਰਹਿੰਦੇ ਸਨ। ਭਾਈ ਭਾਨਾ ਜੀ ਇੱਕ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਲਈ ਜਾਂਦੇ ਰਸਤੇ ਵਿੱਚ ਖਡੂਰ ਵਿੱਚ ਭਾਈ ਜੋਧਾ ਜੀ ਦੇ ਕੋਲ ਠਹਿਰੇ। ਭਾਈ ਜੋਧਾ ਜੀ ਉਹਨਾਂ ਦੀ ਸੇਵਾ ਕਰਨ ਵਿੱਚ ਬੜਾ ਚਾਅ ਪ੍ਰਤੀਤ ਕਰਦੇ, ਪਰ ਭਾਈ ਭਾਨਾ ਜੀ ਨੇ ਇਹ ਸੇਵਾ ਇੱਕ ਦੋ ਵਾਰ ਤਾਂ ਖੁਸ਼ੀ ਨਾਲ ਕਰਵਾ ਲਈ ਸੀ, ਪਰ ਬਾਰ-ਬਾਰ ਕਿਸੇ ਗੁਰਸਿੱਖ ਕੋਲੋਂ ਸੇਵਾ ਕਰਵਾਉਣੀ ਕਿਸੇ 'ਤੇ ਭਾਰ ਪਾਉਣ ਤੁੱਲ ਲੱਗੀ, ਕਿਉਂਕਿ ਉਹ ਤਾਂ ਆਪ ਕਿਸੇ ਦੀ ਸੇਵਾ ਕਰਨੀ ਧੰਨ ਭਾਗ ਸਮਝਦੇ ਸਨ। ਇਸ ਖਿਆਲ ਨਾਲ ਉਹ ਭਾਈ ਜੋਧਾ ਜੀ ਨੂੰ ਜਦ ਵੀ ਖਡੂਰੋਂ ਲੰਘਦੇ, ਮਿਲਦੇ ਤਾਂ ਜ਼ਰੂਰ, ਪਰ ਅੰਨ ਪਾਣੀ ਦਾ ਪ੍ਰਬੰਧ ਆਪਣੀ ਹੱਥੀਂ ਕਰਦੇ ਸਨ। ਭਾਈ ਜੋਧਾ ਜੀ ਨੇ ਵੀ ਗੁਰਸਿੱਖ ਦੀ ਰੁਚੀ ਵੇਖ ਕੇ ਗੁਰੂ ਸ਼ਰਧਾ ਦੇ ਬਚਨ ਬਿਲਾਸ ਤੇ ਅਧਿਆਤਮਕ ਗੱਲਾਂ, ਗੁਰਬਾਣੀ ਦੇ ਵਿਚਾਰ ਦੀਆਂ ਗੱਲਾਂ ਹੀ ਕਰਨੀਆਂ, ਤਾਂ ਜੋ ਕੁਝ ਭਾਈ ਭਾਨਾ ਜੀ ਨੇ ਕਹਿਣਾ ਉਸ 'ਤੇ ਅਮਲ ਕਰਨਾ। ਭਾਈ ਜੋਧਾ ਜੀ ਨੇ ਚੰਗੇ ਗੁਰਸਿੱਖ ਵਾਂਗ ਯਤਨ ਕਰਨਾ ਜਿਵੇਂ ਗੁਰਸਿੱਖੀ ਦੀ ਪ੍ਰਸੰਨਤਾ ਪ੍ਰਾਪਤ ਹੋਵੇ। ਇੱਕ ਵਾਰੀ ਭਾਈ ਭਾਨਾ ਜੀ ਖਡੂਰ ਪੁੱਜੇ। ਰਾਤ ਹੋਣ ਵਾਲੀ ਸੀ। ਭਾਈ ਜੋਧਾ ਜੀ ਘਰੋਂ ਬਾਹਰ ਸਨ। ਮਿਲਾਪ ਨਾ ਹੋਇਆ। ਅੱਗੇ ਭਾਈ ਜੋਧਾ ਜੀ ਹੀ ਭਾਈ ਭਾਨਾ ਜੀ ਦੀ ਇੱਛਾ ਅਨੁਸਾਰ ਰਾਸ਼ਨ ਪਾਣੀ ਉਹਨਾਂ ਨੂੰ ਲਿਆ ਦਿਆ ਕਰਦੇ ਸਨ ਤੇ ਭਾਈ ਭਾਨਾ ਜੀ ਬਾਹਰ ਹੀ ਆਏ ਗਏ ਰਾਹੀਆਂ ਲਈ ਬਣੀ ਜਗ੍ਹਾ 'ਤੇ ਹੀ ਰਿਹਾ ਕਰਦੇ ਸਨ। ਦੋਵੇਂ ਗੁਰਸਿੱਖ ਬਚਨ ਬਿਲਾਸ ਕਰਨ ਲਈ ਉੱਥੇ ਹੀ ਇਕੱਠੇ ਹੋ ਜਾਇਆ ਕਰਦੇ ਸਨ। ਭਾਈ ਜੋਧਾ ਜੀ ਦੇ ਨਾ ਮਿਲਣ 'ਤੇ ਭਾਈ ਭਾਨਾ ਜੀ ਅੰਨ ਖਰੀਦਣ ਲਈ ਪਿੰਡ ਦੇ ਬਾਜ਼ਾਰ ਵਿੱਚ ਆਪ ਹੀ ਚਲੇ ਗਏ। ਬਾਜ਼ਾਰ ਵਿੱਚ ਭਾਈ ਫੇਰੂ ਜੀ ਦੇ ਪੁੱਤਰ ਸ੍ਰੀ ਲਹਿਣਾ ਜੀ ਦੀ ਦੁਕਾਨ ਵੀ ਸੀ। ਆਟਾ ਤੇ ਹੋਰ ਖਾਣ ਪੀਣ ਦਾ ਸਭ ਸਮਾਨ ਉਹ ਵੇਚਦੇ ਸਨ। ਭਾਈ ਭਾਨਾ ਜੀ ਨੇ ਦੁਕਾਨ 'ਤੇ ਜਾ ਕੇ ਆਟਾ ਖਰੀਦਿਆ। ਲਹਿਣਾ ਜੀ ਨੇ ਤੋਲ ਕੇ ਉਹਨਾਂ ਦੀ ਚਾਦਰ ਵਿੱਚ ਪਾ ਦਿੱਤਾ।
ਤੱਕੜੀ ਥੱਲੇ ਰੱਖ ਕੇ ਲਹਿਣਾ ਜੀ ਨੇ ਆਟੇ ਦੀਆਂ ਦੋ ਮੁੱਠਾਂ ਵਾਧੂ ਹੋਰ ਭਰ ਕੇ ਭਾਨਾ ਜੀ ਦੇ ਤੁਲ ਚੁੱਕੇ ਆਟੇ ਵਿੱਚ ਪਾ ਦਿੱਤੀਆਂ। ਭਾਈ ਭਾਨਾ ਜੀ ਗੰਢ ਬੰਨ੍ਹਣ ਲੱਗੇ ਸਨ, ਪਰ ਆਟੇ ਦੀਆਂ ਫਾਲਤੂ ਮੁੱਠਾਂ ਪੈਂਦੀਆਂ ਵੇਖ ਕੇ ਉਹ ਗਠੜੀ ਬੰਨ੍ਹਣ ਤੋਂ ਰੁਕ ਗਏ ਤੇ ਪੁੱਛਿਆ, "ਇਹ ਕੀ? ਇਹ ਦੋ ਮੁੱਠਾਂ ਆਟੇ ਦੀਆਂ ਵਾਧੂ ਕਿਉਂ ਪਾ ਦਿੱਤੀਆਂ ਹਨ? ਜਿੰਨਾ ਮੈਨੂੰ ਦੇਣਾ ਸੀ, ਉਹ ਤਾਂ ਤੁਸਾਂ ਪਹਿਲੋਂ ਹੀ ਪੂਰਾ ਤੋਲ ਕੇ ਦੇ ਦਿੱਤਾ ਸੀ।" "ਕੋਈ ਗੱਲ ਨਹੀਂ, ਇਹ ਵਾਧੇ ਘਾਟੇ ਦੀਆਂ ਅਸੀਂ ਪਾਉਂਦੇ ਹੀ ਹੁੰਦੇ ਆਂ, ਤੁਸੀਂ ਸ਼ੰਕਾ ਨਾ ਕਰੋ।" "ਕੀ ਪਹਿਲਾਂ ਘੱਟ ਤੋਲਿਆ ਸੀ?" "ਨਹੀਂ।" "ਫੇਰ ਇਹ ਵਾਧੂ ਆਟਾ ਕਿਉਂ ਪਾਇਆ ਜੇ?" "ਇਹ ਅਸਾਂ ਨਹੀਂ ਲੈਣਾ," ਭਾਈ ਭਾਨਾ ਜੀ ਅੜ ਗਏ। ਲਹਿਣਾ ਜੀ ਹੈਰਾਨ ਹੋ ਗਏ। ਉਹਨਾਂ ਪਹਿਲਾਂ ਕਿਸੇ ਗਾਹਕ ਨੂੰ ਚੀਜ਼ ਵੱਧ ਲੈਣ ਤੋਂ ਨਾਂਹ ਕਰਦਿਆਂ ਇਸ ਤਰ੍ਹਾਂ ਨਹੀਂ ਸੀ ਤੱਕਿਆ। ਉਹਨਾਂ ਕਿਹਾ, "ਵੀਰ, ਸ਼ੰਕਾ ਨਾ ਕਰ, ਤੈਨੂੰ ਜੋ ਦਿੱਤਾ ਏ ਠੀਕ ਹੀ ਦਿੱਤਾ ਏ, ਪਰ ਅਸਾਂ ਨਹੀਂ ਲੈਣਾ, ਤੁਸੀਂ ਵਾਧੂ ਕੱਢ ਲਵੋ।" "ਕਿਉਂ, ਵੱਧ ਲੈਣ ਦਾ ਮੇਰੇ ਗੁਰੂ ਦਾ ਹੁਕਮ ਨਹੀਂ ਹੈ?" "ਗੁਰੂ ਦਾ ਹੁਕਮ? ਹਾਂ, ਮੇਰੇ ਨਿਰੰਕਾਰੀ ਗੁਰੂ ਦਾ ਹੁਕਮ ਹੈ।" ਇਸ ਉਪਰੰਤ ਲਹਿਣਾ ਜੀ ਨੇ ਭਾਈ ਭਾਨਾ ਜੀ ਦਾ ਬੜਾ ਸਤਿਕਾਰ ਕੀਤਾ। ਧੰਨ ਗੁਰੂ ਨਾਨਕ ਤੇ ਧੰਨ ਉਸ ਦੇ ਨਦਰੀ ਨਦਰ ਨਿਹਾਲ ਕੀਤੇ ਹੋਏ ਗੁਰਸਿੱਖ। ਭਾਈ ਭਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਬਾਰੇ ਵਿਸਥਾਰ ਨਾਲ ਭਾਈ ਲਹਿਣਾ ਜੀ ਨੂੰ ਸਮਝਾਇਆ ਕਿ ਗੁਰੂ ਨਾਨਕ ਦੇਵ ਜੀ ਨਿਰੰਕਾਰ ਦਾ ਰੂਪ ਪ੍ਰਗਟ ਹੋਏ ਹਨ ਤੇ ਫਿਰ ਹੈਰਾਨ ਹੋ ਕੇ ਕਿਹਾ, "ਤੁਹਾਡੇ ਨੇੜੇ ਹੀ ਤਾਂ ਉਹ ਕਰਤਾਰਪੁਰ ਕਈ ਸਾਲਾਂ ਤੋਂ ਰਹਿ ਰਹੇ ਹਨ, ਪਰ ਤੁਸਾਂ ਦਰਸ਼ਨ ਅਜੇ ਤੱਕ ਨਹੀਂ ਕੀਤੇ।" "ਮੈਂ ਤਾਂ ਸੁਣਿਆ ਹੀ ਤੁਹਾਡੇ ਤੋਂ ਹੈ," ਲਹਿਣਾ ਜੀ ਨੇ ਕਿਹਾ। "ਤੁਹਾਡੇ ਨਗਰ ਵਿੱਚ ਗੁਰੂ ਨਾਨਕ ਦਾ ਸਿੱਖ ਰਹਿੰਦਾ ਹੈ, ਉਸ ਨੂੰ ਕਦੇ ਨਹੀਂ ਮਿਲੇ।" "ਮਿਲੇ ਹਾਂ, ਪਰ ਗੱਲ ਨਹੀਂ ਹੋਈ।" ਇਉਂ ਭਾਈ ਭਾਨਾ ਜੀ ਗੁਰੂ ਨਾਨਕ ਦੇਵ ਜੀ ਦੀ ਸ਼ੋਭਾ ਦਾ ਧਿਆਨ ਕਰਕੇ ਲਹਿਣਾ ਜੀ ਦੇ ਮਨ ਵਿੱਚ ਗੁਰੂ ਦਰਸ਼ਨਾਂ ਦੀ ਤਾਂਘ ਲਾ ਕੇ ਚਲੇ ਗਏ। ਉਹਨਾਂ ਆ ਕੇ ਪ੍ਰਸ਼ਾਦ ਪਾਣੀ ਛਕਿਆ ਤੇ ਦਿਨ ਚੜ੍ਹੇ ਕਰਤਾਰਪੁਰ ਦੇ ਰਾਹੇ ਪੈ ਗਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।